ਪ੍ਰਬੰਧਕ ਕਮੇਟੀ, ਸਾਡੇ ਓਮ ਪ੍ਰਕਾਸ਼ ਜੀ ਸਰਪੰਚ ਸਾਹਿਬ ਅਤੇ ਅਮਨ ਪੈਲਸ ਵਾਲੇ ਅਤੇ ਮੇਰਾ ਵੀਰ ਗੋਗਾ ਜੀ, ਜੋ ਕਿ ਤੁਹਾਨੂੰ ਵੀਡੀਓ ਦੇ ਵਿੱਚ ਕਵਰ ਕਰ ਰਹੇ ਨੇ ਸਾਰੇ ਨੂੰ, ਪਿੰਦਾ ਗਰੇਵਾਲ ਮਿਊਜ਼ਿਕ ਸੈਂਟਰ ਜੋਧਾ ਅਤੇ ਰਾਣਾ ਜੀ ਸੋਹਲੀ, ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਜਿੰਨੇ ਵੀ ਮੇਰੇ ਵੀਰ ਬੈਠੇ ਨੇ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਕਈਆਂ ਦਾ ਮੈਂ ਨਾਂ ਨਹੀਂ ਜਾਣਦਾ। ਇਹ ਗੀਤ ਕਹਿਣ ਲੱਗਿਆ ਮੇਰੀ ਆਈ ਹੋਈ ਐਲਬਮ ਦੇ ਵਿੱਚੋਂ ਸੁਰਮਾ, ਕਿਉਂਕਿ ਉਹ ਨੈੱਟ ਤੇ ਪਾਈ ਹੋਈ ਆ, ਤੁਸੀਂ ਨੈੱਟ ਤੇ ਦੇਖ ਸਕਦੇ ਹੋ। ਇਹਦੇ ਵਿੱਚ ਮੈਂ ਆਸ਼ਕਾਂ ਦੀ ਗੱਲ ਕਰੀਏ, ਪੁਰਾਣੇ ਜਿੰਨੇ ਆਸ਼ਕ ਹੋਏ ਨੇ ਆਪਣੇ।
ਦੋਸਤੋ, ਇੱਕ ਪੁੱਛਣ ਆਇਆ, ਤਿੰਨ ਸੌ ਪੈਂਹਠ ਕਬੱਡੀ ਆ ਜਿਹੜਾ ਸੱਜੇ ਵਾਲਾ ਕੈਮਰਾ, ਇਹ ਸਾਰੇ ਹਿੰਦੁਸਤਾਨ ਚੱਲ ਰਿਹਾ, ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਪਾਕਿਸਤਾਨ 'ਚ ਵੀ ਚੱਲ ਰਿਹਾ ਸੱਜੇ ਵਾਲਾ ਕੈਮਰਾ। ਇਹਨੇ ਕਵਰੇਜ ਕੱਲ ਸ਼ਾਮ ਤੱਕ ਹੀ ਕਰਨੀ ਆ। ਕਿਸੇ ਵੀ ਰਿਸ਼ਤੇਦਾਰ ਨੂੰ ਕਹਿਣ ਵੀ ਇੰਟਰਨੈਟ ਤੇ ਤਿੰਨ ਸੌ ਪੈਂਹਠ ਕਬੱਡੀ ਜਦੋਂ ਮਰਜ਼ੀ ਤੇ ਮਨਸੂਰਾਂ ਦਾ ਮੇਲਾ ਦੇਖ ਸਕਦਾ। ਆ ਲਓ ਜੀ, ਜੱਗਾ ਜੀ ਲਲਤੋਂ।
Thank you ਜੀ। ਜਿੰਨੇ ਆਪਣੇ ਪੁਰਾਣੇ ਆਸ਼ਕ ਹੋਏ ਨੇ ਉਹਨਾਂ ਦਾ ਮੈਂ ਇੱਕ ਗੀਤ ਅਸੀਂ ਬਣਾਇਆ, ਉਹ ਪੇਸ਼ ਕਰਨ ਲੱਗਿਆ ਵੀ ਕਿਹਨੇ ਸੁਰਮਾ ਕਿਵੇਂ ਪਾਇਆ। ਇਹ ਸੁਰਮਾ ਜਦ ਸੋਹਣੀ ਪਾਇਆ ਮਹੀਵਾਲ ਨੂੰ ਲੁੱਟਿਆ, ਹੀਰ ਨੇ ਪਾ ਕੇ ਅੱਖ ਮਟਕਾਤੀ ਰਾਂਝੇ ਦਾ ਘਰ ਪੁੱਟਿਆ। ਮਲਕੀ ਪਾ ਕੇ ਖੂਹ ਤੇ ਆ ਗਈ, ਮਲਕੀ ਪਾ ਕੇ ਖੂਹ ਤੇ ਆ ਗਈ, ਕੀ ਮੈਨੂੰ ਕੌਣ ਬਚਾਉਂਦਾ ਨੀ ਸੁਰਮਾ ਨਾ ਪਾਵੀਂ, ਸੁਰਮਾ ਇਸ਼ਕ ਲੜਾਉਂਦਾ ਨੀ ਸੁਰਮਾ ਨਾ ਪਾਵੀਂ, ਸੁਰਮਾ ਇਸ਼ਕ ਲੜਾਉਂਦਾ ਨੀ ਸੁਰਮਾ ਨਾ ਪਾਵੀਂ, ਸੁਰਮਾ ਇਸ਼ਕ ਲੜਾਉਂਦਾ ਨੀ ਸੁਰਮਾ ਨਾ ਪਾਵੀਂ। ਆਹਾ, ਮੇਰਾ ਵੀਰ ਅਮਨ, ਉਹਨਾਂ ਵੱਲ ਬਹੁਤ ਸਾਰਾ ਮਾਣ। ਇਹ ਸੁਰਮਾ ਸੱਸੀ ਨੇ ਪਾਇਆ ਪੁੰਨੂ ਮਾਰ ਮੁਕਾਇਆ, ਇਹ ਸੁਰਮਾ ਸੱਸੀ ਨੇ ਪਾਇਆ ਪੁੰਨੂ ਮਾਰ ਮੁਕਾਇਆ, ਕਜਲੇ ਵਰਗੀ ਲੈਲਾ ਪਾਇਆ ਮਜਨੂ ਨੂੰ ਤੜਪਾਇਆ। ਧਾਰੀ ਬੰਨ ਕੇ ਬੇਗੋ ਪਾਉਂਦੀ, ਧਾਰੀ ਬੰਨ ਕੇ ਬੇਗੋ ਪਾਉਂਦੀ, ਇੰਦਰ ਨਾਮ ਤੇ ਆਉਂਦਾ ਨੀ ਸੁਰਮਾ ਨਾ ਪਾਵੀਂ, ਸੁਰਮਾ ਇਸ਼ਕ ਲੜਾਉਂਦਾ ਨੀ ਸੁਰਮਾ ਨਾ ਪਾਵੀਂ, ਸੁਰਮਾ ਇਸ਼ਕ ਲੜਾਉਂਦਾ ਨੀ ਸੁਰਮਾ ਨਾ ਪਾਵੀਂ।
ਇਹ ਸੁਰਮਾ ਜੂਲੀਅਟ ਨੇ ਪਾਇਆ ਫਿਰੇ ਰੋਮੀਓ ਮਰਦਾ, ਇਹ ਸੁਰਮਾ ਜੂਲੀਅਟ ਨੇ ਪਾਇਆ ਫਿਰੇ ਰੋਮੀਓ ਮਰਦਾ। ਪਾ ਕੇ ਸ਼ਰੀ ਖੜੀ ਜਦੋਂ ਫਰਿਆਦ ਦੱਸੋ ਕੀ ਕਰਦਾ, ਪਾ ਕੇ ਸ਼ਰੀ ਖੜੀ ਜਦੋਂ ਫਰਿਆਦ ਦੱਸੋ ਕੀ ਕਰਦਾ। ਸੰਮੀ ਪਾ ਕੇ ਟੇਢਾ ਤੱਕਿਆ, ਸੰਮੀ ਪਾ ਕੇ ਟੇਢਾ ਤੱਕਿਆ, ਢੋਲਾ ਸੁਰਤ ਭੁਲਾਉਂਦਾ ਨੀ ਸੁਰਮਾ ਨਾ ਪਾਵੀਂ, ਸੁਰਮਾ ਇਸ਼ਕ ਲੜਾਉਂਦਾ ਨੀ ਸੁਰਮਾ ਨਾ ਪਾਵੀਂ, ਸੁਰਮਾ ਇਸ਼ਕ ਲੜਾਉਂਦਾ ਨੀ ਸੁਰਮਾ ਨਾ ਪਾਵੀਂ। ਆਹਾ, ਇਹ ਸੁਰਮਾ ਸਾਹਿਬਾਂ ਨੇ ਪਾਇਆ ਮਿਰਜ਼ਾ ਕੀਲ ਬਿਠਾਇਆ, ਇਹ ਸੁਰਮਾ ਸਾਹਿਬਾਂ ਨੇ ਪਾਇਆ ਮਿਰਜ਼ਾ ਕੀਲ ਬਿਠਾਇਆ। ਫਿਲਮ ਨਗੀਨਾ ਨਾਗਣ ਵਿੱਚ ਵੀ ਸੁਰਮੇ ਕਹਿਰ ਮਚਾਇਆ, ਫਿਲਮ ਨਗੀਨਾ ਨਾਗਣ ਵਿੱਚ ਵੀ ਸੁਰਮੇ ਕਹਿਰ ਮਚਾਇਆ। ਭੀਮਾ ਲਲਤੋਂ ਵਾਲਾ ਤੈਨੂੰ, ਭੀਮਾ ਲਲਤੋਂ ਵਾਲਾ ਤੈਨੂੰ ਸਾਰਾ ਹਾਲ ਸੁਣਾਉਂਦਾ ਨੀ ਸੁਰਮਾ ਨਾ ਪਾਵੀਂ, ਸੁਰਮਾ ਇਸ਼ਕ ਲੜਾਉਂਦਾ ਨੀ ਸੁਰ ਨਾ ਪਾਵੀਂ, ਸੁਰਮਾ ਇਸ਼ਕ ਲੜਾਉਂਦਾ ਨੀ ਸੁਰਮਾ ਨਾ ਪਾਵੀਂ, ਸੁਰਮਾ ਇਸ਼ਕ ਲੜਾਉਂਦਾ ਨੀ ਸੁਰਮਾ ਨਾ ਪਾਵੀਂ। ਇੰਨੀ ਕੁ ਹਾਜ਼ਰੀ ਕਬੂਲ ਕਰਿਓ, ਜੇ ਮੌਕਾ ਮਿਲਿਆ ਤਾਂ। ਬਹੁਤ ਬਹੁਤ ਸ਼ੁਕਰੀਆ।
ਆਓ ਆਓ ਜੱਗਾ ਜੀ, ਆਓ ਕਰਾਂ। ਬਸ ਇਹ ਸਿਰਫ ਇੱਕ ਗੀਤ ਆ, ਬਾਅਦ ਚ ਭੁਪਿੰਦਰ ਗਿੱਲ।